ਬੜਾ ਪਾਵਨ ਤੇ ਪਵਿੱਤਰ ਦਿਨ ਹੈ, ਕੱਲੇ ਹਿੰਦੂ ਧਰਮ ਵਾਸਤੇ ਨਹੀਂ, ਸਮੁੱਚੀ ਮਾਨਵਤਾ ਵਾਸਤੇ ਇੱਕ ਬੜਾ ਵਧਾਈ ਦਾ ਦਿਨ ਸੀ, ਕਿਉਂਕਿ ਭਗਵਾਨ ਸ਼੍ਰੀ ਰਾਮ ਕੱਲੇ ਹਿੰਦੂਆਂ ਦੇ ਵਿੱਚ ਉਹਨਾਂ ਦੀ ਮਾਨਤਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਅਨੇਕਾਂ ਵਾਰੀ ਸ਼੍ਰੀ ਰਾਮ ਦਾ ਜ਼ਿਕਰ ਆਉਂਦਾ ਹੈ। ਜਿਹੜੀ ਛੁੱਟੀ ਨਾ ਕਰਕੇ, ਮੈਨੂੰ ਤਾਂ ਅੱਜ ਕਿਸੇ ਦਾ ਇਹ ਵੀ ਫੋਨ ਆਇਆ ਸੀ ਕਿ ਭਗਵੰਤ ਮਾਨ ਨੇ ਵਧਾਈ ਵੀ ਨਹੀਂ ਦਿੱਤੀ ਲੋਕਾਂ ਨੂੰ ਉਸ ਦਿਨ ਦੀ। ਜਿੰਨੇ ਕਰੜੇ ਸ਼ਬਦਾਂ 'ਚ ਇਹਦੀ ਨਿੰਦਿਆ ਕਰੀਏ ਓਨੀ ਥੋੜੀ, ਤੇ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਇਹ ਪੰਜਾਬ ਦੇ ਆਪਸੀ ਭਾਈਚਾਰਕ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਇਹ ਲਾਂਭੂ ਲਾਉਣ ਦਾ ਕੰਮ ਕਰਦੀਆਂ ਤੇ ਇਹਨਾਂ ਭਗਵੰਤ ਮਾਨ ਵਰਗੇ ਲੋਕਾਂ ਦਾ ਅਸਲੀ ਚਿਹਰਾ ਨੰਗਾ ਕਰਦੀਆਂ।
ਗੱਠਜੋੜ ਤੋਂ ਅਲੱਗ ਹੋ ਕੇ ਕਹਿ ਰਹੇ ਆ ਵੀ ਅਸੀਂ 13 13 ਸੀਟਾਂ ਆਪ ਲੜਾਂਗੇ।
हाथी के दांत खाने को और दिखाने को और। ਦਿੱਲੀ ਦੇ ਵਿੱਚ ਰਾਹੁਲ ਗਾਂਧੀ ਤੇ ਖੜਗੇ ਦੀਆਂ ਤੇ ਅਰਵਿੰਦ ਕੇਜਰੀਵਾਲ ਦੀਆਂ ਮੀਟਿੰਗਾਂ ਹੁੰਦੀਆਂ, ਬੁੱਕੇ ਇੱਕ ਦੂਜੇ ਨੂੰ ਦਿੱਤੇ ਜਾਂਦੇ ਐ, ਇਕੱਠਿਆਂ ਲੜਨ ਦੇ ਪ੍ਰੋਗਰਾਮ ਬਣਾਏ ਜਾਂਦੇ ਐ। ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਦੋਨੋਂ ਪਾਰਟੀਆਂ ਇਕੱਠੀਆਂ ਲੜ ਰਹੀਆਂ। ਸਾਰੀ ਰਣਨੀਤੀ ਭਗਵੰਤ ਮਾਨ ਦੇ ਘਰੇ ਰਾਘਵ ਚੱਢਾ ਤੇ ਪਵਨ ਬਾਂਸਲ ਜੀ ਬਹਿ ਕੇ ਤੈਅ ਕਰਦੇ ਐ। ਪੰਜਾਬ ਪੁਲਿਸ ਦੇ ADGP ਤੋਂ ਲੈ ਕੇ ਸਾਰੀ ਪੁਲਿਸ ਕਾਂਗਰਸ ਦੇ ਤੇ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਦੀ ਪ੍ਰੋਟੈਕਸ਼ਨ ਤੇ ਲਾਈ ਹੋਈ ਹੈ। ਫਿਰ ਤੁਸੀਂ ਕਿਵੇਂ ਕਹਿ ਦਿਓਗੇ ਜੀ ਕਿ ਅਲਾਇੰਸ ਨਹੀਂ ਹੈ? ਮੂਰਖ ਹੈ ਕੋਈ? ਮੈਂ ਕਹਿ ਦਿਆਂ ਜੀ ਤੁਹਾਡੀ ਮੇਰੀ ਕੋਟਕਪੂਰੇ ਤਾਂ ਦੋਸਤੀ ਹੈ ਤੇ ਫਰੀਦਕੋਟ ਦੋਸਤੀ ਹੈ ਨਹੀਂ, ਇਹ ਕਿੱਥੋਂ ਦਾ ਅਸੂਲ ਹੈ ਜੀ? ਇਹ ਲੋਕਾਂ ਨੂੰ ਮੂਰਖ ਬਣਾ ਰਹੇ ਹੈ। ਸਾਰੀ ਗਿਟਮਿਟ ਹੋਈ ਵੀ ਹੈ। ਇੰਨਾ ਕਿ ਲੋਕਾਂ ਦਾ ਰਿਐਕਸ਼ਨ ਬੜਾ ਇਹਦੇ ਖਿਲਾਫ ਸਖਤ ਆਇਆ, ਬੜਾ ਕਰੜਾ ਆਇਆ, ਡਰ ਗਏ। ਪਰ ਫਿਰ ਵੀ ਮੈਂ ਅੱਜ ਵੀ ਤੁਹਾਨੂੰ ਕਹਿ ਰਿਹਾ, ਰਲ ਕੇ ਲੜਨਗੇ। ਅਫੀਸ਼ੀਅਲੀ ਨਾ ਰਲਣ ਤਾਂ ਇੱਕ ਫਰੈਂਡਲੀ ਮੈਚ ਹੋਊਗਾ, ਇੱਕ ਦੂਜੇ ਦੇ ਖਿਲਾਫ ਵੀਕ ਕੈਂਡੀਡੇਟਸ ਦੇਣਗੇ।
ਟਰੈਵਲ ਏਜੰਟਾਂ ਦਾ ਠੱਗੀ ਦੇ ਕਾਫੀ ਲੋਕ ਸ਼ਿਕਾਰ ਹੁੰਦੇ ਸੀਗੇ। ਭਾਨਾ ਸਿੱਧੂ ਵੱਲੋਂ ਤਾਂ ਚੁੱਕਿਆ ਜਾਂਦਾ ਸੀ। ਦੂਜੇ ਪਾਸੇ ਨਸ਼ਿਆਂ ਦਾ ਮਾਮਲਾ ਆਉਂਦਾ ਸੀ, ਝੋਟੇ ਵੱਲੋਂ ਜਿਹੜੇ ਸੰਗਰੂਰ ਵਿੱਚ ਪੂਰਾ ਕੀਤਾ ਜਾਂਦਾ ਸੀਗਾ। ਪਰ ਕਿਤੇ ਨਾ ਕਿਤੇ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਰਕਾਰ ਵੱਲੋਂ, ਜਿਸ ਤਰ੍ਹਾਂ ਲੱਖਾ ਸਿਧਾਣਾ ਵੱਲੋਂ ਵੀ ਕਿਹਾ ਗਿਆ ਕਿ ਭਾਨੇ ਸਿੱਧੂ ਨਾਲ ਪੂਰੀ ਤਰ੍ਹਾਂ ਸੇ ਕੁੱਟਮਾਰ ਕੀਤੀ ਗਈ ਹੈ ਸੀਆਈਏ ਸਟਾਫ ਦੇ ਵਿੱਚ। CM Mann ਵੱਲੋਂ ਖੁਦ ਵੀਡੀਓ ਜਿਹੜੀ ਹੈਗੀ ਵੇਖੀ ਮੌਕੇ ਤੇ।
ਦੇਖੋ, ਮਾੜੀ ਗੱਲ ਹੈ ਜੀ। ਟਰੈਵਲ ਏਜੰਟਸ ਜਿਹੜੇ ਆ, ਮੈਂ ਸਾਰਿਆਂ ਦਾ ਨਹੀਂ ਕਹਿੰਦਾ, ਬਟ ਕਈ ਇਲੀਗਲ ਜਿਹੜੇ ਚਲਾ ਰਹੇ ਆ, ਉਹ ਬਹੁਤ ਵੱਡੀ ਲੁੱਟ ਕਰ ਰਹੇ ਆ ਪੰਜਾਬ ਦੇ ਲੋਕਾਂ ਦੀ। ਜੇ ਉਹਦੇ ਖਿਲਾਫ ਕੋਈ ਆਵਾਜ਼ ਬੁਲੰਦ ਕਰਦਾ ਹੈ, ਕਿਸੇ ਦੀ ਬਾਂਹ ਫੜਦਾ ਹੈ, ਤੇ ਉਹਦੇ ਤੇ ਜਾ ਕੇ ਤੁਸੀਂ ਪਰਚੇ ਦਰਜ ਕਰਦੇ ਹੋ, ਇਹ ਤੋਂ ਕੀ ਸਾਬਤ ਹੁੰਦਾ ਹੈ ਕਿ ਤੁਹਾਡੀ ਮਿਲੀ ਭੁਗਤ ਹੈ ਉਹਨਾਂ ਦੇ ਨਾਲ।
ਚਾਹੇ ਡਰੱਗ ਸਮਗਲਰਸ ਹੋਣ, ਉਹਨਾਂ ਦੀ ਜੇ ਕੋਈ ਪਕੜ ਕਰਦਾ, ਤੁਸੀਂ ਉਹਨਾਂ ਤੇ ਵੀ ਪਰਚੇ ਦੇ ਦਿੰਦੇ ਹੋ। ਕੀ ਸਾਬਤ ਹੁੰਦਾ ਜੀ? ਕਿ ਤੁਹਾਡੀ ਪੇਟਰਨੇਜ ਥੱਲੇ, ਤੁਹਾਡੀ ਸਰਪ੍ਰਸਤੀ ਥੱਲੇ ਇਹ ਡਰੱਗ ਮਾਫੀਆ ਚੱਲ ਰਿਹਾ ਹੈ। ਤੁਹਾਡੀ ਪੇਟਰਨੇਜ, ਤੁਹਾਡੀ ਸਰਪ੍ਰਸਤੀ ਥੱਲੇ ਇਹ ਜਿਹੜਾ ਇਲੀਗਲ ਟਰੈਵਲ ਏਜੰਟਸ ਹੈ, ਇਹਨਾਂ ਦਾ ਧੰਦਾ ਚੱਲ ਰਿਹਾ। ਮੈਂ ਸਖਤ ਸ਼ਬਦਾਂ 'ਚ ਇਸ ਗੱਲ ਦੀ ਨਿੰਦਿਆ ਕਰਦਾ। ਮੇਰੇ 100 ਮਤਭੇਦ ਹੋ ਸਕਦੇ ਆ ਭਾਨੇ ਸਿੱਧੂ ਨਾਲ, ਪਰ ਇਹੋ ਜਿਹੀ ਕਾਰਵਾਈ ਕਰਨਾ, ਜੇ ਕੋਈ ਕਿਸੇ ਗਰੀਬ ਦੀ ਬਾਂਹ ਫੜਦਾ, ਮੈਂ ਉਹਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ।